ਅਸਲ ਲੜਾਈ ਜਿੰਨੇ ਲੋਕ ਬੰਦੇ ਨੇ ਯੋਗਦਾਨ ਪਾਇਆ ਉਹਦਾ ਬਹੁਤ ਆ ਉਹ ਵਰਕਰ ਕਹਿੰਦੇ ਨੇ ਬਾਹਰ ਕੇ ਜੇਕਰ ਰੰਧਾਵਾ ਸਾਹਿਬ ਦੀ ਮੁੱਛ ਖੜੀ ਤੇ ਮੁੱਛਾ ਢੀ ਵੀ ਅੱਜ ਖੜੀ ਇਹ ਮੇਰਾ ਪਹਿਲਾਂ ਮੇਰੇ ਵਰਕਰ ਜੀ ਤਾ ਕਰਦੀਪ ਸਿੰਘ ਰੰਧਾਵੇ ਦੀ ਬਾਅਦ ਚ ਮੁੱਛਾ ਜਬ ਵਰਕਰ ਜੀ ਹੁੰਦੇ ਨੇ ਵਰਕਰ ਦੀ ਮੁੱਛਾ ਤਾਂ ਫਿਰ ਕਰਦੀਪ ਸਿੰਘ ਦੀ ਅੱਜ ਵੀ ਨਿੰਬੂ ਖੜਦਾ ਤੇ ਮੁੱਛਾ ਤੇ ਮੁੱਛਾ ਤਾਂ ਨਿੰਬੂ ਪਹਿਲਾਂ ਵੀ ਖੜਦਾ ਤੇ ਹੁਣ ਵੀ ਖੜਦਾ ਰੰਧਾਵਾ ਸਾਹਿਬ ਕਿਹੜੇ ਫੈਕਟਰ ਚੱਲੇ ਜਿੰਨਾ ਚਿਰ ਪ੍ਰਮਾਤਮਾ ਦਾ ਹੁਕਮ ਹੋਇਆ ਉਰ ਦੀ ਮਰਜ਼ੀ ਤੋਂ ਬਿਨਾਂ ਮੋਚ ਥੱਲੇ ਨਹੀਂ ਹੋਣੀ ਉਹਨੇ ਹੀ ਮੋਚ ਤੇ ਕਰਨੀਆਂ ਤੇ ਉਹਨੇ ਥੱਲੇ ਕਰਨੀਆਂ ਬੰਦਾ ਬੰਦਾ ਬਹੁਤਾਂ ਦੇ ਤੁਹਾਡੇ ਤੇ ਤਾਂ ਵੀ ਕਿਸੇ ਗਏ ਸੀ ਕਿ ਗੈਂਗਸਟਰਾਂ ਦੇ ਨਾਲ ਦੱਸਿਆ ਗਿਆ ਸੀ ਕਿ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਅੱਜ ਵੀ ਉਹਨਾਂ ਵੱਲੋਂ ਇਹੋ ਕਿਹਾ ਜਾ ਰਿਹਾ ਜਿਹੜਾ ਉਹਨਾਂ ਤਾਂ ਜੇ ਲੋਕਾਂ ਨੇ ਵੇਖਿਆ ਸਾਡੇ ਲੋਕਾਂ ਅਮਨ ਸੰਤ ਲੋਕ ਹੈ ਮੇਰਾ ਪਰਿਵਾਰ ਸ਼ੀਤ ਦਾ ਪਰਿਵਾਰ ਹੈ ਮੇਰੇ ਲੋਕਾਂ ਨੇ ਚਾਰ ਮੈਂਬਰਾਂ ਨੇ ਜਦੋਂ ਕਾਲਾ ਦੌਰ ਆਇਆ ਸੀ ਪੰਜਾਬ ਦੇ ਚਾਹ ਉਹਨਾਂ ਸੀ ਦਿੱਤੀ ਚਾਰ ਮੇਰੇ ਫਾਜ਼ਲ ਸਾਹਿਬ ਫਾਜ਼ਲੋ ਦੇ ਚਾਚਾ ਜੀ ਨਾਲ ਚੱਜੇ ਜਿਹੜੇ ਮੇਰੇ ਤੇ ਇਲਜ਼ਾਮ ਲਾਉਂਦੇ ਇਹਨਾਂ ਦੇ ਬਾਰੇ ਵੀ ਲੋਕੀ ਬੜੀ ਚੰਗੀ ਤਰ੍ਹਾਂ ਜਾਣਦੇ ਨੇ ਇਹਨਾਂ ਦਾ ਕੀ ਸਟੇਟਸ ਆ ਔਰ ਇਹਨਾਂ ਦੇ ਕਿੰਨਾ ਕਿੰਨਾ ਲੋਕਾਂ ਨਾਲ ਸੰਬੰਧ ਸੀਗੇ ਉਹ ਸਭ ਲੋਕਾਂ ਨੂੰ ਪਤਾ ਬਿਲਕੁਲ ਜਿਸ ਤਰੀਕੇ ਨਾਲ ਮਾਤਾ ਜੀ ਦੀਆਂ ਅੱਖਾਂ ਭਰੀਆਂ ਸੀ ਜਿਸ ਦਿਨ ਤੁਸੀਂ ਪਹਿਲੇ ਦਿਨ ਲੈ ਵੋਟ ਪਾਈ ਸੀ ਅੱਜ ਉਹਨਾਂ ਦੇ ਘਰ ਭੰਗੜੇ ਦੇਖਣ ਵਾਲੇ ਆ ਕਿਰਪਾ ਸਾਤਰ ਕੁਸਤੀਆ ਬਾਬੇ ਨਾਨਕ ਦੀ ਕਿਰਪਾ ਬਾਬੇ ਸ਼੍ਰੀਚੰਦਰ ਨੇ ਕਿਰਪਾ ਕੀਤੀ ਆ ਇੱਕ ਮੁੱਖ ਮੰਤਰੀ ਨਾਲ ਕਾਮਪਰਕਰ ਲੜਾਈ ਲੜੰਦਿਆ ਜੀ ਲੋਕਾਂ ਨੇ ਪ੍ਰਮਾਤਮਾ ਨੇ ਕਿੰਨਾ ਵੱਡਾ ਜਿਹੜਾ ਤਾਜ ਆ ਮੇਰੇ ਸਿਰ ਤੇ ਰੱਖਿਆ ਇਹ ਪਛੋਟੀ ਗੱਲ ਨਹੀਂ ਕੀ ਜਿਹੜੇ ਲੋਕ ਵੱਡੇ ਵੱਡੇ ਲੀਡਰ ਨੂੰ ਸੰਦਰ ਨੈਸ਼ਨਲ ਲੈਵਲ ਦਾ ਲੀਡਰ ਹੋਵੇ ਅੱਜ ਖਬਰਾਂ ਦੇ ਕੋਲ ਟੀਵੀ 'ਚ ਕਿੰਨਾ ਕਿਵੇਂ ਚੱਲਣ ਰਹੀਆਂ ਹਲਕੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੋ ਸਦਾ ਉਹ ਕੀ ਬੰਦੇ ਹੋ ਜਿਹਦਾ ਕਿਹੜਾ ਫੈਕਟਰ ਗਣ ਤੋੜਦਾ ਜੀ ਕਾਂਗਰਸ ਦੇਖੋ ਜੀ ਸਭ ਤੋਂ ਪਹਿਲਾਂ ਮੈਂ ਕਿੰਨਾ ਸੀ ਪਰਿਵਾਰਵਾਦ ਤੇ ਹੰਕਾਰ ਦੇ ਵਿਰੁੱਧ ਲੜਾਈ ਲੜਨੀ ਡੇਰਾ ਬਾਬਾ ਨਾਨਕ ਚ ਮੈਂ ਸ਼ੁਰੂ ਤੋਂ ਕਹਿੰਦਾ ਰਿਆਂ ਇਸ ਪਰਿਵਾਰਵਾਦ ਨੂੰ ਖਤਮ ਕਰੋ ਇਸ ਹੰਕਾਰ ਨੂੰ ਖਤਮ ਕਰੋ ਅੱਜ ਡੇਰਾ ਬਾਬਾ ਨਾਨਕ ਵਾਲਿਆਂ ਪਰਿਵਾਰਵਾਦ ਵੀ ਖਤਮ ਕਰਤਾ ਔਰ ਹੰਕਾਰ ਵੀ ਖਤਮ ਹਲਕੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਕਿਉਂਕਿ ਬਹੁਤ ਵੱਡਾ ਮੈਂ ਲੋਕਾਂ ਜਿਹੜੇ ਮੇਰੇ ਵੋਟਰ ਸਪੋਰਟਰ ਮੈਂ ਉਹਨਾਂ ਨੂੰ ਬੇਨਤੀ ਕਰਦਾ ਕੁਸ਼ੀ ਦਾ ਯਾਰ ਜਿਹੜਾ ਵਾ ਤੁਸੀਂ ਜਿੱਦਾਂ ਮਰਜ਼ੀ ਕਰੋ ਪਿੰਡਾਂ 'ਚ ਕੋਈ ਲੜਾਈ ਝਗੜਾ ਨਹੀਂ ਕਰਨਾ ਮੈਂ ਸਾਰਿਆਂ ਆਪਣੇ ਵੋਟਰਾਂ 'ਸਵਾਰਨਾ ਬੇਨਤੀ ਕਰਦਾ ਕੋਈ ਹੱਲਾਕੁਲਾ ਜਿਹੜਾ ਪਿੰਡਾਂ 'ਚ ਨਹੀਂ ਹੋਣਾ ਚਾਹੀਦਾ ਅਕਾਲੀ ਦਲ ਕਹਿੰਦਾ ਜੱਗੂ ਫੈਕਟਰੀ ਬੜਾ ਕੰਮ ਆਇਆ ਆਮ ਆਦਮੀ ਪਾਰਟੀ ਵਾਲਿਆਂ ਨੂੰ ਜਦੋਂ ਜੱਗੂ ਫੈਕਟਰੀ ਜਿਹਦੀਆਂ ਫੋਟੋਆਂ ਉੱਤੇ ਵਿਧਾਨ ਸਭਾ 'ਚ ਚੱਲੀਆਂ ਓਦੋਂ ਜੱਗੂ ਫੈਕਟਰੀ ਕਿੱਥੇ ਸੀਗਾ ਅਕਾਲੀ ਦਲ ਵੱਲੋਂ ਵੀ ਤੁਹਾਡੀ ਮੇਰੀ ਤਾਂ ਕੋਈ ਫੋਟੋ ਨਹੀਂ ਕਿਸ ਦੇ ਨਾਲ ਮੇਰੀ ਤਾਂ ਕਿਸੇ ਨਾਲ ਕੋਈ ਫੋਟੋ ਨਹੀਂ ਜਦੋਂ ਬਿਕਰਮਜੀਤਿਆ ਨੇ ਵਿਧਾਨ ਸਭਾ ਸ਼ਹਿਰਚਨ ਚ ਵੋਟ ਪੋਕ ਇਹਦੀ ਫੋਟੋ ਸੀਗੀ ਦੋ ਦਰਬਾਈ ਦੋ ਦਰਬਾਈ ਨਾਲ ਜਿਹੜੇ ਨਾਲ ਫੋਟੋ ਜਿਹੜੇ ਨਾਲ ਬਾਤ ਹੋਇਆ ਸੀਗਾ ਆਮੋ ਸਾਹਮਣੇ ਹੋ ਕੇ ਦੋਵੇਂ ਰੰਦਾਵੇ ਜੋ ਕੇਜਰੀਵਾਲ ਕਹਿ ਕੇ ਗਏ ਸੀ ਕਿ ਦੋਵੇਂ ਰੰਦਾਵੇ ਉਹਦੀ ਲੜਾਈ ਜਿਹੜੀ ਹੁੰਦੀ ਆ ਨਾ ਇਹ ਲੜਾਈ ਇਹ ਦੁਸ਼ਮਣੀ ਹੁੰਦੀ ਆ ਇਹ ਜਿਹੜੀ ਲੜਾਈ ਹੈ ਇਲੈਕਸ਼ਨ ਦੀ ਲੜਾਈ ਆ ਮੈਂ ਉਸ ਲੜਾਈ ਨੂੰ ਉਸੇ ਢੰਗ ਨਾਲ ਹੀ ਲੜਿਆ ਜਸ ਢੰਗ ਨਾਲ ਮੈਨੂੰ ਲੜਨੀ ਚਾਹੀਦੀ ਮੈਂ ਉਸੇ ਢੰਗ ਨਾਲ ਲੜਦਾ ਵਾ ਸਾਹਿਬ ਤੇਰੀ ਇਕਾਲੀ ਵਾਲੀ ਆਉਂਦੀ ਲੱਗਦੇ ਫੈਕਟਰ ਆ ਇਕਾਲੀ ਦਾ ਵੀ ਸਪੋਰਟ ਤੁਸੀਂ ਅੱਗੇ ਹੀ ਕੰਮ ਕਰ ਰਹੇ ਹੋ ਇਸ ਵੇਲੇ ਲੜਾਈ ਜਿੰਨਾਂ ਬੰਦੇ ਨੇ ਯੋਗਦਾਨ ਪਾਇਆ ਉਹਦਾ ਬਹੁਤ ਆ ਉਹ ਵਰਕਰ ਕਹਿੰਦੇ ਨੇ ਮਾਰ ਕੇ ਜੇਕਰ ਰੰਧਾਵਾ ਸਾਹਿਬ ਦੀ ਮੁੱਛ ਖੜੀ ਤੇ ਮੁੱਛਾ ਢੀ ਵੀ ਅੱਜ ਖੜੀ ਇਹ ਮੇਰਾ ਪਹਿਲਾ ਮੇਰੇ ਵਰਕਰ ਕਬਲਾ ਜੀ ਤੱਕ ਗੁਰਦੀਪ ਸਿੰਘ ਰੰਧਾਵੇ ਦੀ ਬਾਅਦ ਚ ਮੁੱਛਾ ਜਾ ਵਰਕਰ ਜੀ ਹੁੰਦੇ ਨੇ ਵਰਕਰ ਦੀ ਮੋਛਾ ਤਾਂ ਫਿਰ ਗੁਰਦੀਪ ਸਿੰਘ ਜੀ ਅੱਜ ਵੀ ਨਿੰਬੂ ਖੜਦਾ ਮੋਛਾ ਤੇ ਮੋਛਾ ਤਾਂ ਨਿੰਬੂ ਪਹਿਲਾਂ ਵੀ ਖੜਦਾ ਤੇ ਹੁਣ ਵੀ ਖੜਦਾ ਰਹਿੰਦਾ ਰਹਦਾ ਕਿਹੜੇ ਫੈਕਟਰ ਚੱਲੇ ਜਿੰਨਾ ਚਿਰ ਪ੍ਰਮਾਤਮਾ ਦਾ ਹੁਕਮ ਹੋਇਆ ਔਰ ਦੀ ਮਰਜ਼ੀ ਤੋਂ ਬਿਨਾਂ ਮੋਚ ਥੱਲੇ ਨਹੀਂ ਹੋਣੀ ਉਹਨੇ ਹੀ ਮੋਚ ਉੱਤੇ ਕਰਨੀਆਂ ਤੇ ਉਹਨੇ ਥੱਲੇ ਕਰਨੀਆਂ ਬਹੁਤ ਸਾਰੇ ਤੁਹਾਡੇ ਤੇ ਤਾਲੀ ਵੀ ਕਿਸੇ ਕੀ ਗੈਂਗਸਟਰਾਂ ਦੇ ਨਾਲ ਦੱਸਿਆ ਗਿਆ ਸੀ ਕਿ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਅੱਜ ਵੀ ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਜਿਹੜਾ ਉਹਨਾਂ ਤਾਂ ਜੇ ਲੋਕਾਂ ਨੇ ਵੇਖਿਆ ਸਾਡੇ ਲੋਕ ਹਨ ਅਮਰੀਕਾ ਤੋਂ ਲੋਕ ਹੈ ਮੇਰਾ ਪਰਿਵਾਰ ਚੀਤਾ ਦਾ ਪਰਿਵਾਰ ਹੈ ਮੇਰੇ ਘਰ ਨੇ ਚਾਰ ਮੈਂਬਰਾਂ ਨੇ ਜਦੋਂ ਕਾਲਾ ਦੌਰ ਆਇਆ ਸੀ ਪੰਜਾਬ ਦੇ ਚਾਹਵਨ ਸੀ ਦੀਦੀ ਚਾਰ ਮੇਰੇ ਫਾਜ਼ਲ ਸਾਹਿਬ ਫਾਜ਼ਲੋ ਦੇ ਚਾਚਾ ਜੀ ਨਾਲ ਚੱਜਾ ਜਿਹੜੇ ਮੇਰੇ ਤੇ ਇਲਜ਼ਾਮ ਲਾਉਂਦੇ ਇਹਨਾਂ ਦੇ ਬਾਰੇ ਵੀ ਲੋਕੀ ਬੜੀ ਚੰਗੀ ਤਰ੍ਹਾਂ ਜਾਣਦੇ ਨੇ ਇਹਨਾਂ ਦਾ ਕੀ ਸਟੇਟਸ ਹੈ ਔਰ ਇਹਨਾਂ ਦੇ ਕਿੰਨਾ-ਕਿੰਨਾ ਲੋਕਾਂ ਨਾਲ ਸਬੰਧ ਸੀਗੇ ਉਹ ਸਭ ਲੋਕਾਂ ਨੂੰ ਪਤਾ ਬਿਲਕੁਲ ਜਿਸ ਤਰੀਕੇ ਨਾਲ ਮਾਤਾ ਜੀ ਦੀਆਂ ਅੱਖਾਂ ਭਰੀਆਂ ਸੀ ਜਿਸ ਦਿਨ ਤੁਸੀਂ ਪਹਿਲੇ ਦਿਨ ਲੈ ਵੋਟ ਪਾਈ ਸੀ ਅੱਜ ਉਹਨਾਂ ਦੇ ਘਰ ਭੰਗੜੇ ਦੇਖਣ ਵਾਲੇ ਆ ਕਿਰਪਾ ਸਾਤ ਗੁਸਦੀ ਆ ਬਾਬੇ ਨਾਨਕ ਦੀ ਕਿਰਪਾ ਬਾਬੇ ਸ਼੍ਰੀਚੰਦ ਨੇ ਕਿਰਪਾ ਕੀਤੀ ਆ ਇੱਕ ਮੁੱਖ ਮੰਤਰੀ ਨਰਕਾਮ ਵਰਕਰ ਲੜਾਈ ਲੜੰਦਿਆ ਜੀ ਲੋਕਾਂ ਨੇ ਪ੍ਰਮਾਤਮਾ ਨੇ ਕਿੰਨਾ ਵੱਡਾ ਜਿਹੜਾ ਤਾਜ ਆ ਮੇਰੇ ਸਿਰ ਤੇ ਰੱਖਿਆ ਇਹ ਕੋ ਛੋਟੀ ਗੱਲ ਨਹੀਂ ਕੀ ਜਿਹੜੇ ਲੋਕ ਵੱਡੇ ਵੱਡੇ ਲੀਡਰ ਨੂੰ ਸੰਦਰ ਨੈਸ਼ਨਲ ਲੈਵਲ ਦਾ ਲੀਡਰ ਹੋਵੇ ਅੱਜ ਖਬਰਾਂ ਦੇ ਕੋਈ ਟੀਵੀ ਚ ਕਿੰਨਾ ਕਿਵੇਂ ਚੱਲਣ ਰਹੀਆਂ ਹਲਕੇ ਦੇ ਲੋਕਾਂ ਨੂੰ ਵੀ ਕਹਿਣਾ ਚਾਹੋ ਇਹ ਬੰਦੇਓ ਜਿਹਦਾ ਕਿਹੜਾ ਫੈਕਟਰ ਦੇ ਦੇਖੋ ਜੀ ਸਭ ਤੋਂ ਪਹਿਲਾਂ ਮੈਂ ਕਹਿੰਦਾ ਸੀ ਪਰਿਵਾਰਵਾਦ ਤੇ ਹੰਕਾਰ ਦੇ ਵਿਰੁੱਧ ਲੜਾਈ ਲੜਨੀ ਡੇਰਾ ਬਾਬਾ ਨਾਨਕ ਚ ਮੈਂ ਸ਼ੁਰੂ ਤੋਂ ਕਹਿੰਦਾ ਰਿਹਾ ਇਸ ਪਰਿਵਾਰਵਾਦ ਨੂੰ ਖਤਮ ਕਰੋ ਇਸ ਹੰਕਾਰ ਨੂੰ ਖਤਮ ਕਰੋ ਅੱਜ ਡੇਰਾ ਬਾਬਾ ਨਾਨਕ ਵਾਲਿਆਂ ਪਰਿਵਾਰਵਾਦ ਵੀ ਖਤਮ ਕਰਤਾ ਔਰ ਹੰਕਾਰ ਵੀ ਖਤਮ ਕਰ ਹਲਕੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਕਿਉਂਕਿ ਇੱਕ ਬਹੁਤ ਵੱਡਾ ਮੈਂ ਲੋਕਾਂ ਜਿਹੜੇ ਮੇਰੇ ਵੋਟਰ ਸਪੋਰਟਰ ਮੈਂ ਉਹਨੂੰ ਬੇਨਤੀ ਕਰਦਾ ਖੁਸ਼ੀ ਦਾ ਯਾਰ ਜਿਹੜਾ ਵਾ ਤੁਸੀਂ ਜਿੱਦਾਂ ਮਰਜ਼ੀ ਕਰੋ ਪਿੰਡਾਂ ਚ ਕੋਈ ਲੜਾਈ ਝਗੜਾ ਨਹੀਂ ਕਰਨਾ ਮੈਂ ਸਾਰਿਆਂ ਆਪਣੇ ਵੋਟਰਾਂ ਸਵਾਰਨਾ ਬੇਨਤੀ ਕਰਦਾ ਕੋਈ ਹੱਲਾਕੁੱਲਾ ਜਿਹੜਾ ਪਿੰਡਾਂ 'ਚ ਨਹੀਂ ਹੋਣਾ ਚਾਹੀਦਾ। ਅਕਾਲੀ ਦਲ ਕਹਿੰਦਾ ਜੱਗੂ ਫੈਕਟਰ ਬੜਾ ਕੰਮ ਆਇਆ ਆਮ ਆਦਮੀ ਪਾਰਟੀ ਵਾਲਿਆਂ ਨੂੰ। ਜਦੋਂ ਜੱਗੂ ਫੈਕਟਰ ਜਿਹਦੀਆਂ ਫੋਟੋਆਂ ਉੱਥੇ ਵਿਧਾਨ ਸਭਾ 'ਚ ਚੱਲੀਆਂ ਹੀ ਉਦੋਂ ਜੱਗੂ ਫੈਕਟਰ ਕਿੱਥੇ ਸੀਗਾ? ਅਕਾਲੀ ਦਲ ਵੱਲੋਂ ਵੀ ਤੁਹਾਡੀ ਮੇਰੀ ਤਾਂ ਕੋਈ ਫੋਟੋ ਨਹੀਂ ਕਿਸੇ ਦੇ ਨਾਲ। ਮੇਰੀ ਤਾਂ ਕਿਸੇ ਨਾਲ ਕੋਈ ਫੋਟੋ ਨਹੀਂ। ਜਦੋਂ ਬਿਕਰਮਜੀਤ ਜੀ ਟੀਐਨ ਵਿਧਾਨ ਸਭਾ ਸ਼ਹਿਰਚਨ 'ਚ ਫੋਟੋ ਉਹ ਕਿਹਦੀ ਫੋਟੋ ਸੀਗੀ? ਦੋ ਦਾਰਫਾਈ ਦਾਰੀ ਨਾਲ ਜਿਹੜੀ ਨੰਬਰਤੂ ਕਿਹਦੇ ਨਾਲ ਫੋਟੋ। ਤਿੰਨ ਚਿਰ ਨੂੰ ਬਾਤ ਹੋਇਆ ਸੀਗਾ ਆਮੋ ਸਾਹਮਣੇ ਇਹ ਲੜਾਈ ਦੁਸ਼ਮਣੀ ਹੁੰਦੀ ਹੈ ਜਿਹੜੀ ਲੜਾਈ ਹੈ ਇਲੈਕਸ਼ਨ ਦੀ ਲੜਾਈ ਹੈ ਮੈਂ ਉਸ ਲੜਾਈ ਨੂੰ ਉਸੇ ਢੰਗ ਨਾਲ ਹੀ ਲੜਿਆ ਜਿਸ ਢੰਗ ਨਾਲ ਮੈਨੂੰ ਲੜਨੀ ਚਾਹੀਦੀ ਮੈਂ ਉਸੇ ਢੰਗ ਨਾਲ ਲੜਿਆ ਸਰ ਜਿਹੜੀ ਕਾਲੀ ਕਾਲੀ ਆਉਂਦੀ ਹੈ ਲੱਗਦੀ ਹੈ ਕਾਲੀ ਦਾ ਵੀ ਸਪੋਰਟ ਤੁਸੀਂ ਉਸੇ ਹੀ ਕੰਮ ਕਰ ਰਹੇ ਹੋ ਇਸ ਵੇਲੇ